ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਆਜ਼ਾਦ ਕੋਟਲੀ। ਆਪਾਂ ਪਹੁੰਚੇ ਹਾਂ ਨੰਗਲ ਅੰਬੀਆਂ ਪਿੰਡ ਤੇ ਆਪਣੇ ਭਾਈ ਦਾ ਟੂਰਨਾਮੈਂਟ ਜੋ ਉਹਦੀ ਯਾਦ ਵਿੱਚ ਹਰ ਸਾਲ ਕਰਵਾਇਆ ਜਾ ਰਿਹਾ ਤੇ ਇਸ ਵਾਰੀ ਵੀ 11 ਫਰਵਰੀ ਨੂੰ ਕਰਾਇਆ ਜਾ ਰਿਹਾ ਤੇ ਗਰਾਊਂਡ ਦੀਆਂ ਸਾਰੀਆਂ ਤਿਆਰੀਆਂ ਹੋ ਰਹੀਆਂ ਆ। ਤੇ ਜਿੰਨੇ ਵੀ ਆਪਣੇ ਦਰਸ਼ਕ ਹੈਗੇ, ਚਾਹਣ ਵਾਲੇ ਆ, ਜ਼ਰੂਰ ਭਾਈ ਦੇ ਇਸ ਟੂਰਨਾਮੈਂਟ ਤੇ ਹੁੰਮ ਹੁਮਾ ਕੇ ਪਹੁੰਚਿਓ। ਜੋ ਸਾਰਿਆਂ ਨੂੰ ਜੋ ਪਹਿਲੋਂ ਇਕੱਠ ਹੁੰਦਾ ਹੁੰਦਾ ਸੀ, ਉਹ ਸੇਮ ਉਹੀ ਇਕੱਠ ਹੋਵੇ ਕਿ ਜੋ ਭਾਜੀ ਪਹਿਲੋਂ ਵੀ ਜੋ ਚਾਹੁੰਦਾ ਸੀਗਾ ਕਬੱਡੀ ਨੂੰ ਤਾਂਹ ਲੈ ਕੇ ਜਾਣ ਲਈ, ਉਹ ਉਪਰਾਲਾ ਕਰ ਰਹੇ ਸੀਗੇ। ਤੇ ਜਿੰਨੇ ਵੀ ਆਪਣੇ ਦਰਸ਼ਕ, ਉਹਨਾਂ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਆ, ਉਹ ਜ਼ਰੂਰ ਪਹੁੰਚਿਓ। ਤੇ ਭਾਜੀ, ਬਾਕੀ ਤੁਸੀਂ ਦੱਸੋ ਜੀ ਕਿੱਦਾਂ?
ਹਾਂਜੀ, ਹਾਂਜੀ ਭਾਜੀ, ਆਪਣੇ, ਹਾਂਜੀ, ਤਿਆਰੀਆਂ ਭਾਜੀ ਫੁੱਲ ਚੱਲ ਰਹੀਆਂ ਆ ਪਹਿਲਾਂ ਵਾਂਗੂ, ਬਸ ਸੰਦੀਪ ਦੀ ਕਮੀ ਆ। ਤੇ ਕੋਸ਼ਿਸ਼ ਇਹ ਕਰੀਦੀ ਵੀ ਵੱਧ ਤੋਂ ਵੱਧ ਹਰੇਕ ਵਾਰ ਕੋਈ ਨਾ ਕੋਈ ਦਰਸ਼ਕਾਂ ਵਾਸਤੇ ਵਧੀਆ ਹੀ ਹੋਵੇ ਤੇ ਇਸ ਵਾਰ ਵੀ ਟਰਾਈ ਕਰ ਰਹੇ ਕੋਈ ਨਾ ਕੋਈ ਦਰਸ਼ਕਾਂ ਵਾਸਤੇ ਵਧੀਆ ਤੇ ਹੁੰਮ ਹੁਮਾ ਕੇ ਪਹੁੰਚਣਾ। ਇਸ ਵਾਰ ਦਰਸ਼ਕਾਂ ਵਾਸਤੇ ਲੱਕੀ ਕੂਪਨ ਜਿਹੜੇ ਆਪਾਂ ਰੱਖੇ ਆ, ਉਹ ਕੈਸ਼ ਪ੍ਰਾਈਜ਼ ਰੱਖਿਆ। ਜਿੱਦਾਂ ਸੈਮੀ ਫਾਈਨਲ 'ਚ ਦੋ ਆਪਾਂ ਕੱਢਾਂਗੇ ਕੈਸ਼ ਪ੍ਰਾਈਜ਼ 11-11 ਹਜ਼ਾਰ ਦੇ। ਫਾਈਨਲ ਵਿੱਚ 31,000, 31,000 ਫਾਈਨਲ 'ਚ ਕੱਢਿਆ ਜਾਊਗਾ ਦਰਸ਼ਕਾਂ ਵਾਸਤੇ। ਇਸ ਲਈ ਦਰਸ਼ਕਾਂ ਲਈ ਵੀ ਕੁਛ ਨਾ ਕੁਛ ਐਤਕੀਂ ਕੈਸ਼ ਦਾ ਕੀਤਾ ਆਪਾਂ ਅਲੱਗ ਤੋਂ। ਤੇ ਸਾਰੇ ਸੰਦੀਪ ਨੂੰ ਚਾਹਣ ਵਾਲਿਆਂ ਨੂੰ ਬੇਨਤੀ ਆ ਵੀ 11 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਸੰਦੀਪ ਵੀ ਨੂੰ ਪਤਾ ਲੱਗੇ ਵੀ ਮੇਰਾ ਮੇਲਾ ਵਧੀਆ ਹੋਇਆ। ਧੰਨਵਾਦ।